ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੋਹਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਸੰਦੀਪ ਕੁਮਾਰ ਹੋਣਾ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਸੰਦੀਪ ਸਿੰਘ ਹੋਣਾ ਦਾ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ। ਅੱਜ ਦੋ ਪਸ਼ੂ ਤੁਹਾਨੂੰ ਦਿਖਾ ਦਿੰਨੇ ਆ, ਬਾਕੀ ਘਰੇਲੂ ਪਸ਼ੂ ਆ ਚਾਹੇ ਵਪਾਰ ਦਾ ਕੰਮ ਆ, ਉਹ ਵੀ ਆਪਾਂ ਗੱਲਬਾਤ ਕਰ ਲਾਂਗੇ ਵੀਰ ਦੇ ਨਾਲ। ਦੋ ਪਸ਼ੂ, ਇੱਕ ਨੀਲੀ ਰਾਵੀ ਦੀ ਮੱਝ ਆ ਦੋਸਤੋ ਦਿਖਾਉਣੀ ਆ ਤੁਹਾਨੂੰ, ਤੇ ਇੱਕ ਤਿੱਲੜ ਮੈਂ ਆ, ਤਿੱਲੜ ਆ, ਮਗਰਲੇ ਤੁਹਾਨੂੰ ਤਿਲ ਆ। ਸੋ ਪੂਰੀ ਡਿਟੇਲ ਤੁਹਾਨੂੰ ਇਸ ਮੱਝ ਦੀ ਵੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਛੱਬੀ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਕੋਈ ਦੁਪਹਿਰ ਦੇ ਇੱਕ ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਡਿਟੇਲ ਵੀਰ ਸੰਦੀਪ ਕੁਮਾਰ ਤੋਂ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸੰਦੀਪ ਕੁਮਾਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਹੋਰ ਸੁਣਾਓ, ਠੀਕ ਠਾਕ ਜੀ?
ਚੰਗੇ ਚੰਗੇ ਆ, ਵਧੀਆ ਵੀਰ ਜੀ।
ਹਾਂਜੀ ਹਾਂਜੀ।
ਆ ਜਾਂਦੇ ਆ ਨਾ ਕੋਈ ਇੱਕ ਦੋ ਨਗ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਣੇ ਕੋਲ ਵੀਰ ਸੰਦੀਪ ਦੋ ਪਸ਼ੂ ਆ, ਇੱਕ ਤਾਂ ਤਿਲ ਮੱਝ ਜਿਹੜੀ ਆਪਾਂ ਦਿਖਾਉਣੀ ਆ, ਇੱਕ ਆ ਨੀਲੀ ਦੀ ਆ ਗਈ ਆਪਣੇ ਕੋਲ।
ਹਾਂਜੀ। ਹਾਂਜੀ ਹਾਂਜੀ, ਦੋ ਆ ਜੀ।
ਠੀਕ ਆ ਜੀ। ਤੇ ਹੈ ਦੋਨੋਂ ਮੈਨੂੰ ਉਹਦਾ ਵੀ ਤਾਜ਼ੀਆਂ ਸੂਈਆਂ ਆਪਣੇ ਕੋਲ।
ਹਾਂਜੀ ਹਾਂਜੀ, ਤਾਜ਼ੀਆਂ। ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ ਤੇ ਇਹ ਪਰਸੋਂ ਤੜਕੇ ਦੀ ਸੂਈ ਆ ਜੀ ਤਿਲ।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜੀ ਤਿਲ ਆ ਮੈਂ ਇਹ ਪਰਸੋਂ ਦੀ ਸੂਈ ਆ ਤੇ ਇਹਨੂੰ ਜਿਹੜੇ ਚਾਰ ਕੁ ਦਿਨ ਹੋ ਗਏ ਆ।
ਹਾਂਜੀ।
ਸਟਾਰਟ ਆਪਾਂ ਇੱਥੋਂ ਕਰ ਲੈਂਦੇ ਆ। ਨੀਲੀ ਰਾਵੀ ਦੀ ਮੱਝ ਆ ਦੋਸਤੋ। ਸੋ ਬਾਡੀ ਬਣਤਰ ਪੂਰੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਮੱਝ, ਠੀਕ ਹੈ।
ਹਾਂ।
ਸੋ ਵੱਡੇ ਕੱਦ ਬੁੱਤ ਦੀ ਮੱਝ ਆ, ਚੰਗੇ ਚੌੜੇ ਪੱਲੇ ਦੀ ਆ, ਪਿੱਠ ਪੂੜਾ ਬਿਲਕੁਲ ਵੇਖੋ ਕਾਫੀ ਚੌੜਾਈ ਦੇ ਵਿੱਚ ਆ। ਠੀਕ ਹੈ ਜੀ। ਅੱਛਾ ਵੀਰ ਸੰਦੀਪ, ਸੂਈ ਨੂੰ ਚਾਰ ਕੁ ਦਿਨ ਹੋ ਗਏ ਆ, ਮਗਰ ਬੱਚਾ ਇਹਦੇ ਕੀ ਹੈ?
ਹਾਂਜੀ ਹਾਂਜੀ, ਕੱਟਾ ਜੀ।
ਕੱਟਾ, ਮੇਲ ਕਾਫ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਕਿੰਨਾ ਕੁ ਬੌਲਾ ਹੁਣ ਹਾਜ਼ਰ ਹੋਊਗਾ ਇਹਦੇ ਥੱਲੇ?
ਮਤਲਬ ਕਿ ਦੁੱਧ ਮੱਝ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਅੱਛਾ ਜੀ, ਹੂੰ,
ਹਾਂਜੀ, ਤੇ ਹੁਣ ਇਹ ਵਕਤ ਦੁੱਧ ਹੋਊਗਾ ਦਸ ਕਿਲੋ, ਨੌ ਕਿਲੋ ਤੇ ਪੱਕਾ ਆਣਾ ਲੀਟਰ ਮਾਰਵਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਕਿ ਨੌ ਲੀਟਰ ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਚਾਹੇ ਘਰੇ ਆਉਂਦਾ।
ਨਹੀਂ, ਕੋਈ ਗੱਲ ਨਹੀਂ, ਭਾਵੇਂ ਦੋ ਟਾਈਮ ਚੋਲੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਨੌ ਲੀਟਰ ਆਪਾਂ ਚਵਾ ਕੇ ਤੋਰਾਂਗੇ ਤੇ ਚਾਰੇ ਥਣਾਂ ਦੀ ਤਸੱਲੀ ਹੈਗੀ ਆ ਪੂਰੀ, ਚਵਾ ਪਸਮਾ ਚੰਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚਾਰ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਗਰ ਕੱਟਾ ਦੱਸਤਾ ਹਨਾ ਜੀ।
ਹਾਂਜੀ ਹਾਂਜੀ, ਕੱਟਾ ਜੀ।
ਲਓ ਵੀ ਦੋਸਤੋ, ਚੌਂ ਪੰਜਾਂ ਚੌਂ ਦਿਨਾਂ ਦੀ ਸੂਈ ਆ, ਨੌ ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ। ਵੀਰਾਂ ਦਾ ਵੀ ਰਿਕਾਰਡ ਚੰਗਾ, ਦੁੱਧ ਚੰਗਾ ਭਰ ਦੇਊਗੀ। ਠੀਕ ਆ। ਹਜੇ ਤਾਜ਼ੀ ਸੂਈ ਆ, ਜਸਟ ਹਜੇ ਚਾਰ ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ। ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਜਿਹੜੀ ਆ ਤੋੜ ਕੇ ਦਿਖਾ ਦਿੰਨੇ ਆ। ਸੋ ਚੰਗੇ ਵੱਡੇ ਕੱਦ ਕਾਠ ਦੇ ਵਿੱਚ ਆ, ਟੇਢੇ ਕੱਟ ਦੇ ਵਿੱਚ ਆ, ਨੀਲੀ ਰਾਵੀ ਦੋਸਤੋ ਇਹ ਮੱਝ ਆ। ਠੀਕ ਆ। ਆਹ ਦੇਖੋ, ਆਹ ਲਓ, ਆਹ ਕਰੋ ਚੈੱਕ ਜੀ।
ਬੱਚੇ ਤੂੰ ਕੀ ਕਰਨੇ, ਪਹਾੜੇ ਤੇ ਨਹੀਂ ਮਿਲਣੀ ਆ।
ਵੇਚਣੀਆਂ ਨਹੀਂ।
ਹੂੰ ਸੋ ਸਰੀਰਕ ਢਾਂਚਾ ਬਹੁਤ ਸੋਹਣਾ ਦੋਸਤੋ, ਸਿੰਗਲ ਹੱਡੀ ਦੀ ਆ ਤੇ ਬਿਲਕੁਲ ਐਨ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ। ਸੋ ਪਸੰਦ ਆਊਗੀ। ਬਾਕੀ ਥਣ ਦੇ ਬਾਅਦ ਤੁਹਾਨੂੰ ਇੱਕ ਵਾਰੀ ਥੋੜਾ ਨੇੜੇ ਤੋਂ ਦਿਖਾ ਦਿੰਨੇ ਆ। ਅੱਛਾ ਵੀਰ ਸੰਦੀਪ, ਚਵਾਈ ਪੋਲੀ ਆ, ਥੋੜਾ ਥਣ ਮੋਟੇ ਆ, ਪੋਲੀ ਚਵਾਈ ਬਿਲਕੁਲ।
ਹਾਂਜੀ, ਮੈਂ ਕਿਹਾ ਜੀ ਗਾਵਾਂ ਵਾਂਗੂ ਚਵਾਈ ਆ ਜੀ, ਬਹੁਤ ਮੋਟੀ ਧਾਰ ਆ, ਭਾਵੇਂ ਨਿੱਕਾ ਬੱਚਾ ਵੀ ਚੋਲੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਚਵਾਈ ਵੀਰ ਸੰਦੀਪ ਕਹਿੰਦਾ ਵੀ ਬਿਲਕੁਲ ਪੋਲੀ ਚਵਾਈ ਆ, ਚਾਹੇ ਕੋਈ ਛੋਟਾ ਬੱਚਾ ਵੀ ਧਾਰ ਕੱਢ ਲੇ, ਵੀ ਇੰਨੀ ਕੁ ਪੋਲੀ ਆ, ਰੂੰ ਰੂੰ ਵਰਗੀ ਜਿਹੜੀ ਪੋਲੀ ਚਵਾਈ ਆ। ਸੋ ਚੰਗੀ ਮੱਝ ਆ ਦੋਸਤੋ। ਬਾਕੀ ਹਰ ਇੱਕ ਵੀਰ ਨੇ ਜਿਹੜਾ ਕੋਈ ਵੀਰ ਨੀਲੀ ਰਾਵੀ ਦੀ ਮੱਝ ਖਰੀਦਣਾ ਚਾਹੁੰਦਾ, ਅੱਗੇ ਨੀਲੀ ਰਾਵੀ ਦੇ ਬੱਚੇ ਵੀ ਦੋਸਤੋ ਤੁਸੀਂ ਚੰਗੇ ਲੈ ਸਕਦੇ ਜਿਹੋ ਜਿਹੇ ਪਸ਼ੂ ਤੋਂ। ਹੁਣ ਮਗਰ ਕਟਾ ਹੈ, ਸੋ ਜਿਹੋ ਜਿਹਾ ਸੀਮਨ ਅੱਗੇ ਰਖਵਾਇਆ ਕਿਸੇ ਵੀਰ ਨੇ ਜਾਂ ਜਿਹੋ ਜਿਹੇ ਮਾਲੀ ਤੋਂ ਲਵਾਤੀ, ਉਹੋ ਜਿਹਾ ਬੱਚਾ ਪਾ ਦਿੰਦਾ ਪਸ਼ੂ। ਤੇ ਆਹ ਵੇਖ ਸਕਦੇ ਤੁਸੀਂ, ਬੇਸ਼ੱਕ ਜਿਹੜਾ ਕਟਾ ਬਲੈਕ ਜੇ ਰੰਗ ਦੇ ਵਿੱਚ ਆ, ਠੀਕ ਆ। ਆਹ ਦੇਖੋ, ਠੀਕ ਆ। ਤੇ ਪੰਜਾਂ ਚੌਂ ਚੌਂਕ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਤੇ ਨੌ ਕਿਲੋ ਧਾਰਾਂ ਵੀਰ ਸੰਦੀਪ ਸਿੰਘ ਨੇ ਦੱਸਤੀਆਂ ਵੀ ਇਹਦੇ ਥੱਲੇ ਮੌਜੂਦ ਆ, ਜਿਹੜੀ ਕਿਸੇ ਵੀਰ ਨੇ ਆਣ ਕੇ ਚਵਾਈ ਕਰ ਲੈਣੀ ਆ, ਠੀਕ ਆ। ਆਹ ਲਓ, ਆਹ ਲਓ, ਠੀਕ ਆ ਜੀ। ਆਹ ਸਪੇਸ ਆ, ਸਪੇਸ ਬੇਸ਼ੱਕ ਥੋੜੀ ਜਿਹੀ ਘੱਟ ਰੱਖਦੀ ਹੈ, ਪਰ ਥਣ ਥੁਣ ਜਿਹੜੇ ਦੋਸਤੋ ਚਵਾਈ ਦੇ ਵਿੱਚ ਪੂਰੇ ਨੰਬਰ ਵਨ ਆ, ਠੀਕ ਆ। ਤੇ ਕਿੰਨੀ ਵੀਰ ਸੰਦੀਪ ਸਿੰਘ ਦੀ ਡਿਮਾਂਡ ਕਿੰਨੀ ਕਰਦੇ ਆ?
ਇਹਦਾ ਸੰਧੂ ਸਾਹਿਬ ਮੁੱਲ ਤੇ ਨੱਬੇ ਹਜ਼ਾਰ ਕਰਦਾ ਜੀ, ਪਚਾਸੀ ਹਜ਼ਾਰ ਦੀ ਦੇ ਦਿਆਂਗੇ ਜੀ।
ਅੱਛਾ ਜੀ, ਪਚਾਸੀ ਹਜ਼ਾਰ ਦੀ,
ਹਾਂਜੀ, ਹੋਰ ਮਾਨ ਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਨਹੀਂ, ਜੇਕਰ ਕੋਈ ਭੈਣ ਭਰਾ ਆਪਣਾ ਤਸੱਲੀ ਕਰਦਾ ਤੇ ਕੋਈ ਮਾਨ ਤਾਂ ਥੋੜਾ ਬਹੁਤੀ ਕੋਈ ਗੁੰਜਾਇਸ਼ ਤੋਂ ਆਪਾਂ ਚੀਜ਼ ਰਹਿਣ ਨਹੀਂ ਦੇਣੀ, ਭੈਣ ਭਰਾ ਨੂੰ ਮੋੜਨਾ ਨਹੀਂ, ਨਾਰਾਜ਼ ਨਹੀਂ ਕਰਨਾ, ਤੇ ਜ਼ਰੂਰ।
ਮੈਂ ਕਿਹਾ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਪਹਿਲੀ ਵਾਰ ਸੰਧੂ ਸਾਹਿਬ ਆਪਾਂ ਵੀਡੀਓ ਪਾਈ ਆ, ਆਪਾਂ ਹੋਰ ਮਾਨ ਤਾਨ ਕਰ ਦਾਂਗੇ, ਹਜ਼ਾਰ ਦੋ ਹਜ਼ਾਰ ਮਾਨ ਤਾਨ ਕਰ ਦਾਂਗੇ।
ਠੀਕ, ਪਚਾਸੀ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਪਚਾਸੀ ਹਜ਼ਾਰ ਦੇ ਵਿੱਚੋਂ ਵੀਰਾਂ ਦਾ ਹਜ਼ਾਰ ਦੋ ਹਜ਼ਾਰ ਦਾ ਮਾਨ ਤਾਨ ਹੋਰ ਕਰ ਦਿਆਂਗੇ। ਸੋ ਮੱਝ ਪਸੰਦ ਆਊਗੀ ਦੋਸਤੋ, ਪਰ ਚਵਾਈ ਵੀ ਵੀਰਾਂ ਦਾ ਵੀ ਬਿਲਕੁਲ ਪੋਲੀ ਆ। ਸੋ ਆਣ ਕੇ ਆਪਦੀ ਨਰਕ ਪਰਖ ਕਰ ਲਿਓ, ਠੀਕ ਆ।
ਲਾ ਕੇ ਵਿਖਾ ਦਈਏ ਬੱਚਾ ਜੀ।
ਹਾਂ ਠੀਕ ਆ। ਅੱਛਾ ਵੀਰ ਸੰਦੀਪ, ਅਗਲੀ ਆਪਣੇ ਕੋਲ ਜਿਹੜੀ ਇਹ ਮੱਝ ਆ, ਇਹ ਤਿਲ ਅਗਲੇ ਮਗਰਲੇ ਥਾਣੋਂ,
ਹਾਂਜੀ ਹਾਂਜੀ। ਹਾਂਜੀ ਹਾਂਜੀ, ਪਿਛਲੇ ਥਾਂ ਦੀ ਤਿਲ ਆ ਜੀ।
ਇਹ ਸੂਆ ਕਿੰਨਵਾਂ ਸੂਈ ਹੋਊਗੀ? ਇਹ ਦੂਜਾ ਸੂਆ।
ਇਹ ਹਾਂਜੀ ਦੂਜੇ ਸੂਏ ਆ ਜੀ।
ਤੇ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਪਰਸੋਂ ਤੜਕੇ ਦੀ ਸੂਈ ਆ ਜੀ।
ਪਰਸੋਂ ਮਾਰਨਿੰਗ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਪਰਸੋਂ ਤੜਕੇ ਦੀ ਦੋਸਤੋ ਸੂਈ ਆ। ਮਗਰ ਬੱਚਾ ਇਹਦਾ ਕੀ ਸੀਗਾ?
ਇਹਦੇ ਮਗਰ ਇਹ ਕੱਟੀ ਆ ਜੀ।
ਕੱਟੀ ਆ ਜੀ।
ਹਾਂਜੀ ਹਾਂਜੀ।
ਲਓ ਜੀ, ਫੀਮੇਲ ਕਾਫ ਇਹਦੇ ਮਗਰ ਆ। ਤੇ ਇਧਰ ਨੂੰ ਥੋੜਾ ਹਿਲਾ ਕੇ ਦਿਖਾ ਦਈਏ ਜੀ। ਆਹ ਲਓ ਜੀ, ਆਹ ਲਓ, ਇੱਕ ਬਹਿਣੀ ਵਾਲੇ ਜਿਹੜਾ ਦੋਸਤੋ ਮਗਰਲਾ ਥਣ ਆ, ਉਸ ਥਾਣੋਂ ਤਿਲ ਆ, ਠੀਕ ਆ ਜੀ। ਤੇ ਦੁੱਧ ਹੁਣ ਕਿੰਨਾ ਕੁ ਹੋਊਗਾ ਇਹਦੇ ਥੱਲੇ ਬੋਲਾ ਚਾਹੇ ਦੁੱਧ?
ਬੈਂਕ ਇਹਦਾ ਬੋਲਾ ਛੇ ਸੱਤ ਕਿਲੋ, ਸੱਤ ਅੱਠ ਕਿਲੋ ਦੇ ਆਣ ਬਾਣ ਹੈਗਾ ਹੈ ਜੀ।
ਠੀਕ ਆ ਜੀ, ਮਤਲਬ ਕਿ ਛੇ ਸੱਤ ਕਿਲੋ ਦੇ ਲਾਗੇ ਤੱਕ ਹਾਂ।
ਹਾਂਜੀ ਹਾਂਜੀ।
ਲਓ ਜੀ, ਛੇ ਸੱਤ ਕਿਲੋ ਜਿਹੜਾ ਦੋਸਤੋ ਬੌਲਾ ਇਹਦੇ ਕੋਲ ਹਾਜ਼ਰ ਆ। ਸੋ ਆਹ ਜਿਹੜੀ ਮੱਝ ਆ ਵੀਰ ਦੇ ਕੋਲ ਵਿਕਾਊ ਆ ਦੋਸਤੋ, ਜਰੂਰ ਤੁਸੀਂ ਕੰਟੈਕਟ ਕਰ ਲਿਓ। ਤੇ ਚਵਾ ਪਸਮਾ ਦੀ ਐ ਵੀ ਪੋਲੀ ਆ ਵਧੀਆ।
ਹਾਂ ਹਾਂਜੀ ਹਾਂਜੀ, ਰੂੰ ਵਰਗੀ ਪੋਲੀ ਹੈ ਜੀ।
ਠੀਕ ਆ ਜੀ, ਲਿਆਓ ਜੀ ਖੋਲ ਕੇ ਦਿਖਾ ਦਈਏ।
ਹਾਂਜੀ।
ਸੋ ਦੋਸਤੋ, ਇਹਦੇ ਮਗਰ ਬੱਚਾ ਫੀਮੇਲ ਕਾਫ ਆ, ਮਗਰ ਕੱਟੀ ਆ ਤੇ ਮਗਰਲੇ ਥਣੋਂ ਤੇਲ ਆ। ਤੁਸੀਂ ਇੱਕ ਇਹ ਧਿਆਨ ਦੇ ਵਿੱਚ ਗੱਲ ਰੱਖ ਲਿਓ। ਬਾਕੀ ਜਿਹੜਾ ਕੋਈ ਵੀਰ ਸੌਦਾ ਕਰਨ ਆ ਰਿਹਾ ਹੈ, ਸਾਈ ਬਿਆਨਾ ਕਰਕੇ ਆਪਦੇ ਬਾਕੀ ਕੋਈ ਵੀਰ ਚਾਰੇ ਥਣ ਤਿੰਨੇ ਥਣ ਭਰਾ ਕੇ ਵੇਚ ਸਕਦਾ, ਠੀਕ ਹੈ ਜੀ।
ਚੜਾ ਗਏ ਨਾ ਉੱਥੇ ਕੋਈ ਵਿਰਲਾ ਹੀ ਜੰਮ ਕੇ ਚੜਾਊਗਾ।
ਆ
ਵੱਡੇ ਨਹੀਂ ਅਸੀਂ, ਅਸੀਂ ਵੱਡਿਆਂ ਦੀ ਗੱਲ ਨਹੀਂ ਕੀਤੀ,
ਆ ਲਓ ਜੀ,
ਅਸੀਂ ਵੀ ਤੇਰੇ ਨਾਲ ਇੱਕ ਗੱਲ ਕੀਤੀ ਆ।
ਆ ਘੁਮਾ ਲਓ, ਘੁਮਾ ਲਓ।
ਨਿਆਸੀ ਨਹੀਂ ਚੋਣੀਆਂ ਹੀ ਆ।
ਸ਼ੋਸ਼
ਲਓ ਜੀ, ਬਾਕੀ ਥਣ ਲੇਵਾ ਦੋਸਤੋ, ਥਣ ਭਾਂਡਾ ਕਾਫੀ ਸੋਹਣਾ। ਇੱਕ ਮਗਰਲੇ ਥਣੋਂ ਤਿਲ ਨਾ ਹੁੰਦੀ ਤਾਂ ਬਾਕੀ ਸਾਰੇ ਵੀਰਾਂ ਨੂੰ ਜੱਜਮੈਂਟ ਇੱਕ ਆਈਡੀਆ ਵੀ ਮੱਝ ਦੋਸਤੋ ਬੜੀ ਸਾਫ ਸੁਥਰੀ ਸੀ, ਠੀਕ ਆ।
ਸ਼ੋਸ਼।
ਸੋ ਬਾਕੀ ਤਿੰਨ ਥਣ ਪ੍ਰੋਪਰ ਚੱਲਦੇ ਆ ਤੇ ਤਿਲ ਸਮਝ ਕੇ ਕੋਈ ਵੀਰ ਸੌਦਾ ਕਰ ਸਕਦਾ। ਸੰਦੀਪ ਵੀਰੇ, ਕੀ ਡਿਮਾਂਡ ਕਰਾਂਗੇ ਇਹਦੀ?
ਇਹਦਾ ਸੰਧੂ ਸਾਹਿਬ ਮੁੱਲ ਤੇ ਪੈਂਹਠ ਹਜ਼ਾਰ ਰੁਪਈਆ ਕਰਦੇ ਆ ਜੀ, ਸੱਠ ਹਜ਼ਾਰ ਦੀ ਦੇ ਦਿਆਂਗੇ, ਹੋਰ ਮਾਨ ਤਾਨ ਕਰ ਦਿਆਂਗੇ ਜੀ।
ਹਾਂਜੀ, ਅੱਛਾ, ਸੱਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਹਜ਼ਾਰ ਦੋ ਹਜ਼ਾਰ ਮਾਨ ਤਾਨ ਕਰ ਦਾਂਗੇ ਜੀ।
ਲਓ ਜੀ, ਸੱਠ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਕੋਈ ਹਜ਼ਾਰ ਦੋ ਹਜ਼ਾਰ। ਸੋ ਚੰਗੀ ਮੱਝ ਆ ਦੋਸਤੋ, ਕੋਈ ਛੇ ਸੱਤ ਛੇ ਸੱਤ ਤੇ ਹੁਣ ਚੱਲਦੀ ਪਈ ਆ, ਬੌਲੇ ਤੇ ਚੱਲਦੀ ਆ ਕਿਉਂਕਿ ਤੀਜਾ ਕੁ ਦਿਨ ਅੱਜ ਪਰਸੋਂ ਦੀ ਸੂਈ ਆ। ਸੋ ਥਣ ਥੁਣ ਜਿਹੜੇ ਆ ਬਾਕੀ ਤਿੰਨੇ ਕੋਈ ਵੀਰ ਭਰਾ ਕੇ ਆਪਦਾ ਸਾਈ ਬਿਆਨਾ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੀ, ਠੀਕ ਆ ਜੀ। ਸੋ ਵਿਜ਼ਿਟ ਜਿਹੜੀ ਆ ਦੋਸਤੋ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਪਿੰਡ ਲੋਹਕੇ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ, ਨੇੜੇ ਪਿੰਡ ਕੈਰੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਇਹਦਾ ਬੱਚਾ ਵੀ ਤੁਹਾਨੂੰ ਦਿਖਾਉਣਾ, ਬੱਚਾ ਦਿਖਾ ਦਿੰਦੇ ਆ। ਹਾਂਜੀ, ਲਓ ਵੀ ਦੋਸਤੋ, ਬਾਹਰ ਚਾਹੇ ਪੈਂਹਠ ਸੱਠ ਹਜ਼ਾਰ ਦੇ ਵਿੱਚੋਂ ਹਜ਼ਾਰ ਦੋ ਹਜ਼ਾਰ ਲੈਸ ਹੋ ਜਾਊਗੀ। ਬੱਚਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਮਗਰ ਜਿਹੜੀ ਆ ਫੀਮੇਲ ਕਾਫ ਆ, ਮਗਰ ਕੱਟੀ। ਲਓ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ। ਹਾਂ ਠੀਕ ਆ। ਅੱਛਾ ਸੰਦੀਪ ਵੀਰੇ, ਨੰਬਰ ਆਪਣੇ ਬੋਲ ਦਈਏ।
ਨੰਬਰ ਅਠਾਨਵੇਂ ਸੱਤ ਤੇਈ ਸੱਠ ਨੌ ਸਤਾਸੀ।
ਹਾਂਜੀ ਠੀਕ ਹੈ ਜੀ, ਅਠਾਨਵੇਂ ਸੱਤ ਸੌ ਤੇਈ
ਹਾਂਜੀ ਹਾਂਜੀ, ਸੱਠ ਨੌ ਸਤਾਸੀ।
ਸੱਠ ਨੌ ਸਤਾਸੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੰਦੀਪ ਕੁਮਾਰ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਲੋਹਕੇ ਕਰਨੀ ਹੈ, ਨੇੜੇ ਕੈਰੋਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।